ਹੈਲੋ ਜੀ, ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। Rara sahib boutique ਤੇ ਆਪਾਂ ਤੁਹਾਡਾ ਇੱਕ ਵਾਰ ਫੇਰ ਤੋਂ ਸਵਾਗਤ ਕਰਦੇ ਹਾਂ। ਉਮੀਦ ਕਰਦੇ ਹਾਂ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਸਾਰੇ ਭੈਣ ਭਰਾਵਾਂ ਨੂੰ ਪਹਿਲਾਂ ਰਿਕੁਐਸਟ ਆ, ਪਲੀਜ਼ ਜੇ ਤੁਸੀਂ ਸਾਡੇ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਕੇ ਜਾਇਆ ਕਰੋ। ਵੀਡੀਓ ਲਾਈਕ ਕਰਿਆ ਕਰੋ, ਸ਼ੇਅਰ ਕਰਿਆ ਕਰੋ, ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ ਤੁਹਾਨੂੰ ਸਾਡੇ ਸੂਟਾਂ ਦੀ ਕਲੈਕਸ਼ਨ ਕਿੱਦਾਂ ਦੀ ਲੱਗ ਰਹੀ ਹੈਗੀ। ਆਪਾਂ ਅੱਜ ਸ਼ੋਅ ਕਰਾਂਗੇ ਤੁਹਾਨੂੰ ਬੁਟੀਕ ਪੀਸ। ਇਹ ਆਪਾਂ ਖੁਦ ਤਿਆਰ ਕਰਵਾਏ ਨੇ ਜਿਹੜੇ ਸੂਟ ਅੱਜ ਆਪਾਂ ਤੁਹਾਨੂੰ ਸ਼ੋਅ ਕਰਾਂਗੇ। ਰਾਮਟੈਕਸ ਦੀ ਕਾਟਨ ਹੋਊਗੀ, ਇਹ ਹੰਡਰਡ ਪਰਸੈਂਟ ਕਾਟਨ ਹੋਊਗੀ। ਪਹਿਲਾ ਸੂਟ ਹੈਗਾ ਆਪਣੇ ਕੋਲੇ ਗੋਲਡਨ ਸਕੈਨ ਜੇ ਕਲਰ ਦਾ। ਇਹਦੇ ਵਿੱਚ ਆਪਾਂ ਆਹ ਵਾਲੀ ਡਿਜ਼ਾਈਨਿੰਗ ਕਰਵਾਈ ਹੈਗੀ। ਘੇਰੇ ਤੇ ਆਹ ਵਾਲਾ ਕੱਟ ਵਰਕ ਹੈਗਾ। ਘੇਰਾ ਆਪਾਂ ਤੁਹਾਨੂੰ ਇਹਦਾ ਮਿਣ ਦਿੰਨੇ ਆਂਗੇ, ਨਾਪ ਦਿੰਨੇ ਆ ਵੀ ਕਿੰਨਾ ਤਿਆਰ ਕਰ ਸਕਦੇ ਆਂਗੇ ਆਪਾਂ। ਇਹਦਾ ਸਾਢੇ ਪੱਚੀ ਇੰਚ ਪੂਰਾ ਵਰਕ ਤਿਆਰ ਹੈਗਾ। ਤੁਸੀਂ ਆਪਦੇ ਅਕੋਰਡਿੰਗ ਜਿੰਨਾ ਵੀ ਰੱਖ ਸਕਦੇ ਹੋਗੇ। ਫ੍ਰੀ ਲੈਂਥ ਹੈਗੀ ਇਹਦੇ, ਬਿਲਕੁਲ ਘੇਰੇ ਘੇਰੇ ਤੇ ਫਲਾਵਰ ਆਉਣਗੇ, ਨੈਕ ਤੇ ਕੋਈ ਫਲਾਵਰ ਨਹੀਂ ਹੈਗਾ। ਲੈਂਥ ਤੁਸੀਂ ਆਪਦੇ ਹਿਸਾਬ ਨਾਲ ਰੱਖ ਸਕਦੇ ਹੋਗੇ। ਆਹ ਵਾਲਾ ਇਹਦਾ ਕੰਮ ਆਪਾਂ ਬਾਹਾਂ ਤੇ ਕਰਵਾਇਆਗਾ। ਆਹ ਵਾਲਾ ਛੋਟਾ ਫਲਾਵਰ ਪਾਇਆ ਹੋਇਆ ਬਾਹਾਂ ਤੇ, ਤੇ ਆਹ ਵਾਲਾ ਨੀਚੇ ਕੱਟ ਵਰਕ ਆਊਗਾ। ਬਹੁਤ ਜ਼ਿਆਦਾ ਨੀਟ ਐਂਡ ਕਲੀਨ ਵਰਕ ਹੈਗਾ, ਤੁਸੀਂ ਦੇਖ ਸਕਦੇ ਹੋਗੇ। ਕਲਰ ਵੀ ਬਹੁਤ ਪਿਆਰੇ ਪਿਆਰੇ ਪਾਏ ਨੇ। ਇਹਦੇ ਨਾਲ ਆਹ ਵਾਲਾ ਆਪਾਂ ਨੇ ਪਿਓਰ ਦਾ ਦੁਪੱਟਾ ਰੱਖਿਆ ਗਾ। ਆਹ ਵਾਲਾ ਦੁਪੱਟਾ ਰੱਖਿਆ ਹੋਇਆ ਪਿਓਰ ਦਾ, ਟਾਈ ਡਾਈ ਦਾ। ਡਿਜ਼ਾਈਨਿੰਗ ਤੁਸੀਂ ਦੁਪੱਟੇ ਦੀ ਦੇਖ ਸਕਦੇ ਹੋਗੇ। ਵੱਡੇ ਪਨੇ 'ਚ ਵਧੀਆ ਦੁਪੱਟਾ ਮਿਲੂਗਾ, ਵਧੀਆ ਕੁਆਲਿਟੀ ਦਾ ਲੱਗਿਆ ਹੋਊਗਾ, ਐਦਾਂ ਨਹੀਂ ਹੋਊਗਾ ਵੀ ਛੋਟਾ ਜਿਹਾ ਦੁਪੱਟਾ ਮਿਲੂਗਾ। ਇਹਦਾ ਸੂਟ ਦਾ ਰੇਟ ਰਹਿਣ ਵਾਲਾ ਹੈਗਾ ਅਠਾਰਾਂ ਸੌ। ਦੁਪੱਟੇ ਤੇ ਲੈਸ ਨਹੀਂ ਲੱਗੀ ਹੋਈ, ਫਿਨਿਸ਼ਿੰਗ ਆਪਾਂ ਲੈਸ ਲਗਾ ਕੇ ਨਹੀਂ ਕੀਤੀ ਹੈਗੀ, ਕਿਉਂਕਿ ਫਿਰ ਜ਼ਿਆਦਾ ਕੋਸਟਲੀ ਚਲਿਆ ਜਾਂਦਾ। ਜੇ ਕਿਸੇ ਨੇ ਲੈਸ ਲਗਵਾਉਣੀ ਆ ਤਾਂ ਉਹਦੇ ਐਕਸਟਰਾ ਚਾਰਜ ਲੱਗਣਗੇ, ਤੁਸੀਂ ਲਗਵਾ ਸਕਦੇ ਹੋਗੇ। ਇਹ ਸੀ ਆਪਣਾ ਪਹਿਲਾ ਸੂਟ।
ਸੈਕੰਡ ਕਲਰ ਆਪਣੇ ਕੋਲੇ ਹੈਗਾ ਮੋਰ ਪੰਖੀਆ ਜਿਹਾ ਕਲਰ ਆ ਇਹ। ਇਹ ਵੀ ਆਪਾਂ ਖੁਦ ਦਾ ਹੀ ਤਿਆਰ ਕਰਵਾਇਆ ਹੋਇਆ ਪੀਸ ਹੈਗਾ। ਇਹਦੇ ਵਿੱਚ ਆਹ ਵਾਲੇ ਫਲਾਵਰ ਬਣੇ ਹੋਏ ਨੇ, ਬਹੁਤ ਜ਼ਿਆਦਾ ਟ੍ਰੈਂਡ ਵਿੱਚ ਹੈਗਾ ਇਹ ਡਿਜ਼ਾਈਨ। ਰਾਮਟੈਕਸ ਦੀ ਕਾਟਨ ਰਹਿਣ ਵਾਲੀ ਆ, ਰਾਮਟੈਕਸ ਦੀ ਵਧੀਆ ਜਾਮ ਦੇਖ ਸਕਦੇ ਹੋਗੇ ਤੁਸੀਂ। ਇਹਦਾ ਘੇਰਾ ਵੀ ਤੁਸੀਂ ਪੱਚੀ ਛੱਬੀ ਜਿੰਨਾ ਮਰਜ਼ੀ ਰੱਖ ਸਕਦੇ ਹੋਗੇ। ਪੱਚੀ ਦੇ ਵਿੱਚ ਇਹਦਾ ਕੰਮ ਕੀਤਾ ਹੋਇਆ ਸਾਰਾ। ਆਹ ਵਾਲਾ ਕੰਮ ਇਹਦੀਆਂ ਬਾਹਾਂ ਤੇ ਆਊਗਾ। ਤਿੰਨ ਤਿੰਨ ਫਲਾਵਰ ਪਾਏ ਹੋਏ ਨੇ ਬਾਹਾਂ ਤੇ। ਆਹ ਵਾਲਾ ਬਹੁਤ ਜ਼ਿਆਦਾ ਸੋਹਣਾ ਜਿਹਾ ਇਹਦੇ ਨਾਲ ਦੁਪੱਟਾ ਰੱਖਿਆ ਹੋਇਆ ਹੈਗਾ। ਵਰਕ ਤੁਸੀਂ ਦੇਖ ਸਕਦੇ ਹੋ, ਵਰਕ ਬਹੁਤ ਜ਼ਿਆਦਾ ਨੀਟ ਐਂਡ ਕਲੀਨ ਕੀਤਾ ਹੋਇਆ, ਬਿਲਕੁਲ ਸਫਾਈ ਦਾ ਕੰਮ ਕੀਤਾ ਹੋਇਆ ਹੈਗਾ। ਐਦਾਂ ਨਹੀਂ ਹੈਗਾ ਵੀ ਸਫਾਈ ਨਹੀਂ ਹੈਗੀ ਕੰਮ ਦੀ, ਬਿਲਕੁਲ ਸਫਾਈ ਮਿਲੂਗੀ। ਆਹ ਵਾਲਾ ਇਹਦੇ ਨਾਲ ਦੁਪੱਟਾ ਰੱਖਿਆ ਹੋਇਆ ਹੈਗਾ। ਟਾਈ ਡਾਈ ਦਾ ਕੰਮ ਤਿਆਰ ਕੀਤਾ ਹੋਇਆ ਦੁਪੱਟਾ ਗਾ। ਡਿਜ਼ਾਈਨ ਤੁਸੀਂ ਦੇਖ ਸਕਦੇ ਹੋਗੇ, ਦੁਪੱਟੇ ਦਾ ਬਹੁਤ ਜ਼ਿਆਦਾ ਵਧੀਆ ਡਿਜ਼ਾਈਨ ਤਿਆਰ ਕਰਾਇਆ ਹੈਗਾ। ਆਹ ਬਾਹਾਂ ਤੇ ਡਿਜ਼ਾਈਨ ਆਊ ਇਹਦਾ। ਆਹ ਵਾਲਾ ਇਹਦਾ ਫਰੰਟ ਬਣਿਆ ਹੋਇਆ ਸੂਟ ਦਾ। ਰਾਮਟੈਕਸ ਦੀ ਕਾਟਨ ਲੱਗੀ ਹੋਈ ਹੈ ਇਹਨੂੰ ਜਾਮ। ਇਹਦਾ ਸੂਟ ਦਾ ਰੇਟ ਦੋ ਹਜ਼ਾਰ ਰਹਿਣ ਵਾਲਾ ਗਾ। ਤੀਜਾ ਕਲਰ ਹੈਗਾ ਆਪਣੇ ਕੋਲੇ ਲਾਈਟ ਫਰੋਜੀ ਜਿਹਾ ਕਲਰ ਹੈਗਾ। ਇਹਦੇ ਤੇ ਆਰੀ ਦਾ ਕੰਮ ਕੀਤਾ ਹੋਇਆ ਹੈਗਾ। ਇਹ ਕੈਮਰਿਕ ਚ ਆ ਗਿਆ, ਕੈਮਰਿਕ ਕਾਟਨ ਆ ਗਈ ਇਹ। ਕੰਮ ਤੁਸੀਂ ਦੇਖ ਸਕਦੇ ਹੋਗੇ। ਆਹ ਵਾਲੀ ਇਹਦੀ ਬਾਹਾਂ ਤੇ ਡਿਜ਼ਾਈਨ ਆਊਗਾ। ਇਹ ਵੀ ਰਾਮਟੈਕਸ ਦੀ ਕਾਟਨ ਆ ਗਈ। ਬੇਸ ਸਾਰੇ ਸੂਟਾਂ ਨੂੰ ਬਹੁਤ ਜ਼ਿਆਦਾ ਵਧੀਆ ਲੱਗਿਆ ਹੋਇਆ ਹੈਗਾ। ਕੰਨੀ ਆਪਾਂ ਤੁਹਾਨੂੰ ਦਿਖਾ ਦਿੰਨੇ ਆ, ਸ਼ੋਅ ਕਰ ਦਿੰਨੇ ਆ। ਇਹਦੇ ਵਿੱਚ ਬਰੀਕ ਬਰੀਕ ਡਾਟ ਨੇ ਲੱਗੇ ਹੋਏ ਵਾਈਟ ਕਲਰ ਦੇ ਸੂਟ ਦੇ ਵਿੱਚ, ਪਲੇਨ ਸੂਟ ਨਹੀਂ ਹੈਗਾ ਇਹ, ਬਰੀਕ ਬਰੀਕ ਡਾਟ ਨੇ। ਆਰੀ ਦਾ ਕੰਮ ਕੀਤਾ ਹੋਇਆ ਸਾਰਾ। ਇਹਦੇ ਨਾਲ ਆਪਾਂ ਨੇ ਰੱਖਿਆ ਕੋਟੇ ਦਾ ਦੁਪੱਟਾ, ਟਾਈ ਡਾਈ ਦਾ ਕੋਟੇ ਦਾ ਦੁਪੱਟਾ ਰੱਖਿਆ ਹੋਇਆ।
ਦੇਖ ਸਕਦੇ ਹੋ, ਆਹ ਵਾਲੀ ਡਿਜ਼ਾਈਨਿੰਗ ਆ ਗਈ ਇਹਦੀ। ਇਹਦਾ ਸੂਟ ਦਾ ਰੇਟ ਸਾਢੇ ਪੰਦਰਾਂ ਸੌ ਰਹਿਣ ਵਾਲਾ ਵਾ। ਅੱਗੇ ਹੈਗੇ ਨੇ ਆਪਣੇ ਕੋਲੇ ਪ੍ਰਿੰਟ ਸੂਟ। ਇਹ ਵੀ ਵਧੀਆ ਹਾਈ ਸਟੈਂਡਰਡ ਦੀ ਕਾਟਨ ਹੋਊਗੀ, ਪੂਰਾ ਵਧੀਆ ਬੇਸ ਲੱਗਿਆ ਹੋਇਆ ਇਹਨਾਂ ਨੂੰ। ਆਡੀ ਦੀ ਏਕੇ ਟੈਕਸ ਆ ਗਈ ਇਹ। ਇਹਨੂੰ ਤੁਸੀਂ ਡਿਜ਼ਾਈਨਿੰਗ ਜਿੱਦਾਂ ਮਰਜ਼ੀ ਦੇ ਕੇ ਸੂਟ ਨੂੰ ਵਧੀਆ ਲੁੱਕ ਦੇ ਸਕਦੇ ਹੋਗੇ। ਆਹ ਵਾਲਾ ਇਹਦੇ ਨਾਲ ਪਿਓਰ ਦਾ ਦੁਪੱਟਾ ਰੱਖਿਆ ਹੋਇਆ। ਇਹਦਾ ਸੂਟ ਦਾ ਰੇਟ ਰਹੂਗਾ ਇੱਕ ਹਜ਼ਾਰ। ਦੁਪੱਟਾ ਤੁਸੀਂ ਦੇਖ ਸਕਦੇ ਹੋ, ਆਹ ਵਾਲਾ ਦੁਪੱਟਾ ਗਾ। ਅਗਲੇ ਸੂਟ ਵੀ ਆਪਣੇ ਕੋਲੇ ਪ੍ਰਿੰਟ ਹੀ ਨੇ। ਇਹ ਆਲ ਓਵਰ ਸੂਟ ਨੇ ਸਾਰੇ। ਬੇਸ ਇਹਨਾਂ ਨੂੰ ਬਹੁਤ ਜ਼ਿਆਦਾ ਵਧੀਆ ਲੱਗਿਆ ਹੋਇਆ। ਤੁਸੀਂ ਚਾਹੋ ਇਹਨਾਂ ਨੂੰ ਪਾਰਟੀ ਵੇਅਰ ਸੂਟ ਬਣਾ ਸਕਦੇ ਹੋ, ਜਿੱਦਾਂ ਦੀ ਮਰਜ਼ੀ ਲੁੱਕ ਦੇ ਸਕਦੇ ਹੋ ਸੂਟ ਨੂੰ। ਸਟੱਫ ਬਹੁਤ ਜ਼ਿਆਦਾ ਵਧੀਆ, ਗੁੱਡ ਕੁਆਲਿਟੀ ਦਾ ਸਟੱਫ ਹੈਗਾ। ਪ੍ਰਿੰਸੈਸ ਦੀ ਕਲੈਕਸ਼ਨ ਰਹਿਣ ਵਾਲੀ ਹੈਗੀ ਇਹ। ਕੰਨੀ ਆਪਾਂ ਸ਼ੋਅ ਕਰ ਦਿੰਦੇ ਆ ਤੁਹਾਨੂੰ। ਆਲ ਓਵਰ ਪੰਜ ਮੀਟਰ ਸੂਟ ਹੋਊਗਾ। ਇਹਦੇ ਨਾਲ ਆਪਾਂ ਨੇ ਟਾਈ ਡਾਈ ਦਾ ਦੁਪੱਟਾ ਤਿਆਰ ਕੀਤਾ ਗਾ। ਆਹ ਵਾਲਾ ਦੁਪੱਟਾ ਇਹਦੇ ਨਾਲ ਰੱਖਿਆ ਹੋਇਆ। ਆਹ ਵਾਲਾ ਡਿਜ਼ਾਈਨ ਪਾਇਆ ਹੋਇਆ ਇਹਦੇ ਵਿੱਚ ਫਲਾਵਰ ਦੇ ਨਾਲ ਦਾ, ਗਾਜਰੀ ਕਲਰ ਦੇ ਫਲਾਵਰ ਨੇ ਜਿੱਦਾਂ, ਉਦਾਂ ਦਾ ਹੀ ਆਪਾਂ ਡਿਜ਼ਾਈਨਿੰਗ ਪਵਾਈ ਆ ਦੁਪੱਟੇ ਦੇ ਵਿੱਚ। ਇਹਦਾ ਸੂਟ ਦਾ ਰੇਟ ਰਹਿਣ ਵਾਲਾ ਗਾ ਚੌਦਾਂ ਸੌ।
ਅਗਲਾ ਕਲਰ ਹੈਗਾ ਆਪਣੇ ਇਹਦੇ ਵਿੱਚ ਮਸਟਰਡ, ਮਸਟਰਡ ਕਲਰ ਦਾ ਸੂਟ ਆ। ਆਹ ਵਾਲਾ ਇਹਦੇ ਨਾਲ ਦੁਪੱਟਾ ਰੱਖਿਆ ਹੋਇਆ ਮਸਟਰਡ ਕਲਰ ਦਾ, ਟਾਈ ਡਾਈ ਹੈਗਾ ਦੁਪੱਟਾ ਵੀ। ਜਿੱਦਾਂ ਮਸਟਰਡ ਦੇ ਵਿੱਚ ਗ੍ਰੇ ਫਲਾਵਰ ਨੇ, ਉਦਾਂ ਹੀ ਦੁਪੱਟੇ ਦੇ ਵਿੱਚ ਡਿਜ਼ਾਈਨਿੰਗ ਆ ਗਈ। ਖੁੱਲੇ ਡੁੱਲੇ ਵਧੀਆ ਪਿਓਰ ਦੇ ਦੁਪੱਟੇ ਮਿਲਣਗੇ ਇਹ। ਪਨਾ ਤੁਸੀਂ ਚੈੱਕ ਕਰ ਸਕਦੇ ਹੋ, ਲੈਂਥ ਚੈੱਕ ਕਰ ਸਕਦੇ ਹੋ। ਲਾਸਟ ਕਲਰ ਆਪਣੇ ਇਹਦੇ ਵਿੱਚ ਹੈਗਾ ਗਾ ਪਿੰਕ ਜਿਹਾ ਸ਼ੇਡ, ਡਾਰਕ ਪਿੰਕ ਜਿਹਾ ਹੈਗਾ, ਲਾਈਟ ਨਹੀਂ ਹੈਗਾ ਇਹ। ਇਹਨਾਂ ਵਿੱਚ ਕੋਈ ਵੀ ਸੂਟ ਤੁਹਾਨੂੰ ਪਸੰਦ ਆ, ਸਕਰੀਨ ਤੇ ਆਪਣਾ ਨੰਬਰ ਦਿੱਤਾ ਹੁੰਦਾ, ਤੁਸੀਂ ਸਾਨੂੰ WhatsApp ਤੇ ਕੰਟੈਕਟ ਕਰ ਸਕਦੇ ਹੋ, ਕਾਲ ਕਰ ਸਕਦੇ ਹੋ। ਆਨਲਾਈਨ ਪੇਮੈਂਟ ਦਾ ਮੈਥਡ ਹੈਗਾ ਆਪਣਾ, ਕੈਸ਼ ਔਨ ਡਿਲੀਵਰੀ ਆਪਾਂ ਨਹੀਂ ਕਰਦੇ, ਕੈਸ਼ ਔਨ ਡਿਲੀਵਰੀ ਨੂੰ ਫੋਨ ਨਾ ਕਰਿਓ, ਇਹ ਆਪਾਂ ਤੁਹਾਨੂੰ ਪਹਿਲਾਂ ਹੀ ਕਨਫਰਮ ਕਰ ਦਿੰਦੇ ਆਂਗੇ। ਇਹਦੇ ਨਾਲ ਆਹ ਵਾਲਾ ਦੁਪੱਟਾ ਰੱਖਿਆ ਹੋਇਆ। ਇਹਨਾਂ ਦਾ ਤਿੰਨ ਪੀਸਾਂ ਦਾ ਰੇਟ ਚੌਦਾਂ ਚੌਦਾਂ ਸੌ ਰੁਪਈਆ ਰਹਿਣ ਵਾਲਾ ਗਾ। ਇਹਨਾਂ ਨੂੰ ਸੂਟਾਂ ਤੁਸੀਂ ਆਪਦੇ ਹਿਸਾਬ ਨਾਲ ਤਿਆਰ ਕਰ ਸਕਦੇ ਹੋ, ਪਾਰਟੀ ਵੇਅਰ ਸੂਟ ਵੀ ਬਣਾ ਸਕਦੇ ਹੋ, ਵਧੀਆ ਲੈਸ ਲਗਾ ਕੇ, ਨੈਕ ਤੇ ਡਿਜ਼ਾਈਨ ਪਾ ਕੇ। ਇਹ ਸੀ ਅੱਜ ਵਾਲੀ ਆਪਣੀ ਕਲੈਕਸ਼ਨ। ਇਹਨਾਂ ਦੇ ਵਿੱਚੋਂ ਕੋਈ ਵੀ ਸੂਟ ਤੁਹਾਨੂੰ ਪਸੰਦ ਆ, ਸਕਰੀਨਸ਼ਾਟ ਦੇ ਕੇ ਭੇਜ ਕੇ ਆਪਣਾ ਆਰਡਰ ਕਨਫਰਮ ਕਰ ਸਕਦੇ ਹੋ ਤੇ ਸੂਟ ਆਪਣੇ ਘਰ ਤੱਕ ਮੰਗਵਾ ਸਕਦੇ ਹੋ। ਇਹਨਾਂ ਦੇ ਸੂਟਾਂ ਦਾ ਜਿੰਨਾ ਰੇਟ ਦੱਸਿਆ, ਆਪਾਂ ਨੂੰ ਸ਼ਿਪਿੰਗ ਫ੍ਰੀ ਰਹਿਣ ਵਾਲੀ, ਐਕਸਟਰਾ ਸ਼ਿਪਿੰਗ ਕਿਸੇ ਤੇ ਨਹੀਂ ਲੱਗਣੀ ਹੈਗੀ, ਫ੍ਰੀ ਸ਼ਿਪਿੰਗ ਹੋਊਗੀ। ਇਹ ਸੀ ਅੱਜ ਵਾਲੀ ਆਪਣੀ ਕਲੈਕਸ਼ਨ। ਦੁਬਾਰਾ ਰਿਕੁਐਸਟ ਕਰਦੇ ਹਾਂ, ਪਲੀਜ਼ ਜੇ ਤੁਸੀਂ ਸਾਡੇ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਕੇ ਜਾਇਓ, ਤਾਂ ਕਿ ਆਉਣ ਵਾਲੇ ਸੂਟਾਂ ਦੀ ਵੀਡੀਓ ਤੁਹਾਡੇ ਤੱਕ ਪਹੁੰਚ ਸਕੇ ਤੇ ਤੁਸੀਂ ਸੋਹਣੇ ਸੋਹਣੇ ਸੂਟ ਦੇਖ ਸਕੋ। ਧੰਨਵਾਦ।